ਇਹ ਇਸ ਘਰ ਚ ਕੱਲੇ ਨੇ ਕਿੰਨੇ ਬੱਚੇ ਇਹਨਾਂ ਦੇ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅੱਜ ਹੋ ਗਈ ਆ ਬਾਕੀ ਤਫ਼ਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚਾਊਗੀ ਫਸਟ ਇਨਵੈਸਟੀਗੇਸ਼ਨ ਚ ਕੀ ਲੱਗ ਸਕਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸੰਘੇਲਸ ਥੈਂਕ ਯੂ ਤੇ ਕਾਰ ਸਮੋਸਿਆਂ ਦਾ ਹਾਂ ਦਾ ਜਿਹਨਾਂ ਦੀ ਰਤੀ ਘੋੜੀਆਂ ਇਹਨਾਂ ਵੱਡੀਆਂ ਸਾਡਾ ਬਰਨਜ ਦੇਖੀ ਸਾਥ ਹੀ ਗਿਆ ਬਹੁਤ ਮਾੜੀ ਗੱਲ ਹੋਈ ਹੈ ਵਾਕਿਆ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਰਿੰਗ ਦਾਜਕਾਰ ਇੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਇਹ ਫਰਾਤਰ 9 ਵਜੇ ਦੇ ਕਰੀਬ ਕਰ ਸਮਾਂ ਆਏਗਾ ਤੇ ਇਹਦਾ ਸੇਵਾ ਕਰਕੇ ਨਾ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਾਦੇ ਸੰਬੰਧ ਵਿੱਚ ਉੱਥੋਂ ਉਹਦੇ ਸੇਵਾ ਉੱਤੇ ਕਰਨ ਦੇ ਦੋਵੇਂ ਜੀ ਉਹ ਸ਼ਾਮੀ 9 ਵਜੇ ਆਸ ਤੁਰੇ ਆ ਉਹਨੇ ਰਸਤੇ ਤੂੰ ਵੇਖੋ ਇਥੇ ਉੱਪਰ ਲਾ ਮੋੜ ਪਹਿਲਾ ਮੋੜ ਜਿਹੜਾ ਆਉਂਦਾ ਨਾ ਉੱਥੇ ਮੋਟਰ ਆ ਕੇ ਕਹਿਦੀ ਬੰਬੀ ਲੱਗਿਆ ਰ ਉੱਥੇ ਉਹ ਪਹਿਲੋ ਕੁ ਘਰ ਉੱਤੇ ਤਾਂ ਅਗ ਲਾਗੇ ਜਦੋਂ ਆਇਆ 9 ਵਜੇ ਕਰੀਬ ਉਹਨਾਂ ਨੇ ਡੱਕੇ ਰ ਉੱਥੇ ਗੋੜੀਆਂ ਮਾਤੀਆਂ ਤੇ ਆ ਆ ਭੱਜ ਗਿਆ ਕਣਕਸ ਵਿੱਚੋਂ ਉਹਨਾਂ ਉਹਦੇ ਚੋ ਇਹ ਰੋਪਾ ਮਾਤਮਾ ਜਾਨਾ ਤਾਂ ਉਹ ਟਾਈਮ ਮੁਕਰੇ ਚ ਗੋਲ ਲੱਗ ਜਾਗੇ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰ ਹਸਪਤਲ ਨਹੀਂ ਮਕਰੋੜੀ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹਨਾਂ ਉੱਸਰ ਲੱਗੇ ਆ ਤੇ ਸਾਤੀ ਪਈ ਰਹੀ ਐ ਅਸੀਂ ਬਟਾਲੇ ਹੀ ਜਰ ਰੋਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਅਮਸਰ ਉਹਦੀ ਬੇਟੀ ਫੇ ਲੈ ਆਗੇ ਤਾਂ ਬਿਮਾਰੀ ਉਹਨਾਂ ਦਾ ਉਦੋਂ ਵਾਰ ਕਿੱਥੋਂ ਪਤਾ ਉਹਨਾਂ ਬਾਜ ਕਿੱਥੇ ਖੜਿਆ ਵਸਾ ਭਰਾ ਉਹਨਾਂ ਦਾ ਇਸ ਮਸੇ ਇਹ ਪ੍ਰਮਾਤਮਾ ਜਾਣਦਾ ਚਾਹੀਦਾ ਹੈ ਉਹਨਾਂ ਦੀ ਵਾਈਫ ਜਾਣਦੀ ਕੋਈ ਨਾਲ ਸੀ ਬਿਲਕੁਲ ਮਗਰ ਬੀਟੀ ਸੀ ਮੁਰਦਾ ਚਾਹਤੇ ਰਤੀ ਮੋਕੇ ਤੇ ਫੜੇ ਪੁਲਿਸ ਦੇ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ ਕੋਵੇ ਉਹ ਕਰੀਗਾ ਉਸ ਦਾ ਭਈ ਵਾਰੀ ਮੇਰੀ ਹੋਣੀ ਕੋ ਮੈਨੂੰ ਨੋ ਧਮਕੀ ਮਿਲੀ ਪੇਲੂ ਬਾਹਰ ਦੇ ਵਿਦੇਸ਼ੀ ਨੰਬਰ ਤੋਂ ਇਸ ਸੀਰੀਅਲ ਨੰਬਰ ਇਹ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੇ ਮੈਂ ਬਣਿਆ 15 10 24 ਨੂੰ ਸਰਪੰਚ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਕਾ ਫਲਾ ਹੋਇਆ ਗ੍ਰਾਂਟ ਚ ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਜਿਵੇਂ ਪਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਹੈ ਵੀਡੀਓ ਬਟਾਲਾ ਨੂੰ ਬੀਲਪੀਓ ਨੂੰ ਡੀਡੀਪੂ ਕਲਾਫਰ ਏਡੀਸੀਡੀ ਗਜ਼ਾਬਾ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਕੈਬਨਟ ਪੰਜਾਬ ਨੂੰ ਮੁੱਖ ਮੰਤਰੀ ਉਹ ਇਨਕੁਆਰੀ ਮੈਂ ਕਰਾਉਣ ਵਾਸਤੇ ਦਿਖਾ ਸਕ ਗੱਡੀਆਂ ਸੀ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਜੀ ਰਿਲੀਜ਼ ਦਾ ਨੰਬਰ ਆ ਵੇਖੋ ਨੰਬਰ ਪੀਕ ਕੋ ਰਿਕਾਰਡਿੰਗ ਹੋ ਗਈ ਆ ਉਹ ਤਾਂ ਮੈਂ ਤਾਂ ਮੈਂ ਕਹੀ ਮੇਰੀ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪਿੰਡ ਕੋਈ ਨਹੀਂ ਕਰਨਾ ਤੇ ਨੀਤੇ ਨੂੰ ਗਭੀਰ ਤੰਦੀ ਜੀ ਪੁੱਗਤ ਨੇ ਹੋ ਰਹੀ ਆ ਇਹ ਮੈਂ ਨਹੀਂ ਦੱਸਾ ਤੀ ਤੇ ਉਹ ਵੀ ਮੈਂ ਲਿਖਤੀ ਸ਼ਿਕਾਇਤ ਕਰਾ ਤਾ ਇਸ ਬਿੱਲ ਦੇ ਬਿਟਾੜੇ ਨੂੰ ਉਹ ਮਾਰਕੋਗੇ ਦਾ ਖਾਸ ਤੇ ਸੀਐਸਟਾਬ ਦਾਣਾ ਮੜੀ ਬਿਟਾੜਾ ਜਿਹੜਾ ਉਹਨਾਂ ਕੋ ਭਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋਸਾ ਦਾ ਕੋਈ ਵਾਰੀ ਮੈਂ ਤੁਹਾਨੂੰ ਕਿਹਾ ਮੈਨੂੰ ਮਿਲੀ ਬਿਲਕੁਲ ਰਿਕਾਰਡਿੰਗ ਆ ਫੋਨ ਸੁਣਾ ਦ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇਤਾ ਹੂੰ ਗੀ ਰਿਕਾਰਡਿੰਗ ਕੀਤੀ ਆ

ਕੁਈ ਕਹਿ ਨਹੀਂ ਸਕਦੇ ਰਾਤ ਦੇ ਸਮੇਂ 8 ਵਜੇ ਨਾਲ ਆਉਂਦੇ ਤੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇਤੇ ਹਾਂਜੀ ਕੋਈ ਲਾਕਡਾਊਨ ਨਹੀਂ ਕਿਸੇ ਦਾ ਨਹੀਂ ਮੈਂ ਪੂਰੀ ਕਹਿ ਨਹੀਂ ਸਕਦਾ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੰਲੇ ਰਹਿੰਦੇ ਨਾ ਜਦੋਂ ਕੰਲੇ ਰਹਿੰਦੇ ਹਾਂਜੀ